ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਲਓ ਜੀ, ਮਾਰਨਿੰਗ ਆਪਾਂ ਵਲੌਗ ਸ਼ੁਰੂ ਕਰ ਲਿਆ ਤੇ ਆਪਾਂ ਵਿਹਲੇ ਹੋ ਗਏ ਸੀ। ਹੁਣ ਤਾਂ ਕੱਪੜੇ ਸੁੱਕਣੇ ਪਾਏ, ਤਾਰ ਬੜੀ ਨੀਵੀਂ, ਕੰਮ ਕਾਰ ਸਾਰੇ ਨਿਬੜ ਗਏ ਨੇ ਤੇ ਉਧਰ ਮਿਸਤਰੀਆਂ ਨੂੰ ਜਾਣਾ ਚਾਹ ਪਾਣੀ ਦੇਣ। ਤੇ ਅੱਜ ਆਪਾਂ ਨੇ ਉਹ ਮੁੰਡਾ ਬੁਲਾਇਆ ਜਿਹੜਾ ਆਪਾਂ ਸੰਗਰੂਰ ਬੁਲਾਇਆ ਸੀ ਸਮਾਨ ਰੱਖਣ ਵਾਸਤੇ, ਕਿਉਂਕਿ ਸਾਡੇ ਪਿੰਡ 'ਚ ਤੱਕ ਨਾ ਕੋਈ ਮਿਸਤਰੀ ਮਿਲ, ਨਾ ਕੋਈ, ਸਾਰੇ ਬਿਜ਼ੀ ਨੇ, ਕੋਈ ਵੀ ਨਹੀਂ ਮਿਲ ਰਿਹਾ। ਤੇ ਇਸ ਕਰਕੇ ਆਪਾਂ ਨੇ ਸੰਗਰੂਰ ਤੋਂ ਬੁਲਾਇਆ ਇਹਨੂੰ ਤੇ ਭਰਾ ਸਾਡਾ ਆਇਆ ਤੇ ਇਹ ਕਰੂਗਾ ਥੋੜਾ ਜਿਹਾ ਕੰਮ ਕਾਰ, ਉਹ ਕਰਵਾਉਂਦੇ ਆ। ਅੰਦਰ ਵੀ ਚੱਲ ਰਿਹਾ, ਰਾਤ ਮਿੱਟੀ ਸਵਾਰੀ ਕਰਤੀ, ਹੁਣ ਰੋੜੀ ਪਾਣਗੇ। ਇੱਧਰ ਆਪਾਂ ਮਿਸਤਰੀ ਨੂੰ ਚਾਹ ਬਣਾਤੀ ਤੇ ਇੱਧਰ ਆਪਾਂ ਨੇ ਲੱਡੂ ਮੰਗਵਾਏ ਨੇ, ਕਿਉਂਕਿ ਤੁਹਾਨੂੰ ਪਤਾ ਕਿ ਭਰਾ ਦੇ ਵਿਆਹ ਤੇ ਲੱਡੂ ਆਪਾਂ ਵੰਡੇ ਨਹੀਂ, ਬਸ ਫਿਰ ਮੈਂ ਕਿਹਾ ਚਲੋ ਮੂੰਹ ਮਿੱਠਾ ਕਰਾ ਦਿੰਦੇ ਆ। ਤੇ ਲੱਡੂ ਆਪਾਂ ਨੇ ਇਹ ਤਾਜ਼ੇ ਬਣਵਾਏ ਨੇ, ਲੱਡੂ ਆਪਾਂ ਨੇ ਇਹ ਨਾ ਤਾਜ਼ੇ ਬਣਵਾਏ ਨੇ ਤੇ ਵਿੱਚ ਟੁੱਟੀ ਜਾ ਰਹੇ ਨੇ ਡੱਬੇ ਦੇ। ਆਜੋ ਸਾਰੇ ਜਣੇ ਤੁਸੀਂ ਵੀ ਖਾ ਲਓ, ਤੁਹਾਨੂੰ ਵੀ ਆਪਾਂ ਖਵਾਵਾਂਗੇ। ਪਹਿਲਾਂ ਆਪਾਂ ਇੱਧਰ ਲਾਗੇ ਲਾਗੇ ਆਪਣੇ ਘਰਾਂ 'ਚ ਵੰਡ ਆਈਏ।
ਮੈਂ ਪਤਾ ਨਹੀਂ ਕਿਹਨਾਂ ਗੱਲਾਂ ਕਰਦੀ ਹੈ।
ਮੈਂ ਗੱਲਾਂ ਕਰ ਰਹੀ ਹਾਂ ਆਪਣੇ ਵਿਊਵਰਸ ਨਾਲ।
ਇਹ ਵਿਚਾਰਾ ਬੰਦਾ ਇਕੱਲਾ ਲੱਗਾ। ਅੱਛਾ, ਆਪਣੇ ਵੀਵਰਸ ਨਾਲ ਗੱਲ ਕਰ।
ਜਿਵੇਂ ਮਨਦੀਪ ਕਹਿੰਦੀ ਸਾਨੂੰ ਤਾਂ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਕਿ ਜਿਹੜੇ ਸਾਡੇ ਭੈਣ ਭਰਾ YouTube channel ਸਾਡੇ ਵੇਂਹਦੇ ਨੇ, ਉਹਨਾਂ ਨੂੰ ਵਿਊਵਰਸ ਕਹਿੰਦੇ ਨੇ।
ਪ੍ਰਾਚੀ ਕਾਹਤੋਂ ਕੱਢ ਰਹੇ ਹੋ? ਹਾਂ, ਦਮੂ ਆਵਾਜ਼ ਘੱਟ ਕਰ।
ਤੇ ਲਓ ਜੀ, ਇੱਧਰ ਆਪਾਂ ਹਾਂ ਕਿ ਵਿਊਵਰਸ ਨੂੰ ਆਪਾਂ ਦਿਖਾ ਰਹੇ ਹਾਂ ਕਿ ਆਪਾਂ ਥੋੜੇ ਜਿਹੇ ਲੱਡੂ ਜਿਹੜੇ ਨੇ ਆਪਣੇ ਗਲੀ ਗਵਾਂਢ, ਆਪਣੇ ਸਿਰਫ ਤਿੰਨ ਚਾਰ ਘਰ ਨੇ ਜਿਹੜੇ, ਉਧਰ ਦੇ ਕੇ ਆਉਣੇ ਨੇ।
ਦੀਦੀ ਮਨਦੀਪ ਨੂੰ ਕਹਿ, ਹੁਣ ਪਤਾ ਲੱਗ ਗਿਆ ਨਾ। ਹਾਂ,
ਸਾਡੇ ਭੈਣ ਭਰਾ ਰੋਜ਼ ਸਾਨੂੰ ਕਹਿ ਦਿੰਦੇ ਨੇ ਸਾਹਮਣੇ, ਤੁਸੀਂ ਲੱਡੂ ਮੂੰਹ ਨਹੀਂ ਮਿੱਠਾ ਕਰਾਇਆ, ਮੂੰਹ ਨਹੀਂ ਮਿੱਠਾ ਕਰਾਇਆ।
ਲੋ ਜੀ, ਅੱਜ ਭੈਣ ਭਰਾਵਾਂ ਨੂੰ ਕੋ ਤਿਆਰ ਹੋ। ਸੁਣੋ, ਆਪਾਂ ਕਹਿੰਦੇ ਜਾਣਾ ਵੀ ਤੇ ਕਦੋਂ ਲੱਡੂ ਵੰਡਣੇ ਹੈ?
ਮੈਨੂੰ ਤਾਂ ਲੱਗਦਾ ਨਹੀਂ ਜਾਇਆ ਜਾਣਾ, ਮੈਨੂੰ ਤਾਂ ਲੱਗਦਾ ਨਹੀਂ ਜਾਇਆ ਜਾਣਾ। ਜੇ ਆਪਾਂ ਪਰਾਤ 'ਚ ਲੱਡੂ ਪਾ ਲਏ ਨੇ, ਉਹਦੇ 'ਚ ਮੈਂ ਪਾਏ ਨਹੀਂ ਕਿਉਂਕਿ ਤਾਜ਼ੇ ਬਹੁਤ ਨੇ ਤੇ ਟੁੱਟ ਗਏ ਨੇ। ਇਹਦੇ 'ਚ ਵੀ ਕਾਫੀ ਟੁੱਟ ਗਏ ਨੇ, ਵਿੱਚ ਮੈਨੂੰ ਫੋਨ ਕਾਲ ਆ ਗਈ ਸੀ। ਹਾਂ, ਡੱਬੇ 'ਚ ਵੀ ਟੁੱਟ ਗਏ ਨੇ, ਆਪਾਂ ਖਾ ਲਾਂਗੇ ਜਿਹੜੇ ਟੁੱਟ ਗਏ ਨੇ। ਜਿਹੜੇ ਸਾਬਤ ਸਾਫ ਨੇ, ਫਰੈਸ਼ ਫਰੈਸ਼ ਨੇ, ਇਹ ਆਪਾਂ ਵੰਡ ਆਉਂਦੇ ਹਾਂ। ਕਿੱਥੇ ਗਏ ਬੱਚਾ ਪਾਰਟੀ? ਜੀ ਇੱਧਰ ਜਗੇਸ਼ਵਰ ਨੇ ਰੋੜੀ ਪਾਣੀ ਸ਼ੁਰੂ ਕਰਤੀ ਹੈ। ਰਾਤ ਜਿਹੜਾ ਆਪਾਂ ਨੇ ਆਹ ਸਾਰਾ ਮਿੱਟੀ ਮੁੱਟੀ ਸਵਾਰੀ ਕੀਤੀ ਸੀ, ਦੱਬਤਾ ਸੀ। ਇੱਧਰ ਸ਼ੁਰੂ ਹੋ ਗਿਆ ਕੰਮ। ਇੱਧਰ ਪੌੜੀ ਦੀ ਸਕਰਟਿੰਗ ਲਾ ਰਿਹਾ ਬਬਲੂ। ਥੋੜਾ ਜਿਹਾ ਕੰਮ ਇਹ ਰਹਿ ਗਿਆ ਬਸ। ਇਹ ਤੋਂ ਬਾਅਦ ਹੁਣ ਦੇਖਦੇ ਹਾਂ ਕਿੱਦਣ ਲੱਗਦੇ ਨੇ ਇਹ ਬਾਹਰ ਵਿਹੜੇ ਨੂੰ। ਰੋੜੀ ਰੂੜੀ ਪਾ ਕੇ ਕੁੱਟਣਗੇ, ਫੇਰ ਕਰਨਗੇ। ਜੀ ਫਤਿਹ ਸਾਡੇ ਨੇ ਬਣਾਈ ਹੈ ਗੰਨ, ਦੇਖੋ ਕਿੰਨੀ ਘੈਂਟ ਗੰਨ।
ਸਾਨੂੰ ਕਹਿੰਦੇ ਨਾ ਹਥਿਆਰ ਰੱਖੋ, ਹਥਿਆਰ ਰੱਖਣੇ ਸ਼ੁਰੂ ਕਰਤੇ ਨੇ ਕੋਲ।
ਭੈਣਾਂ ਦੇ ਕਮੈਂਟ ਆ ਰਹੇ ਸੀ ਕਿ ਤੁਸੀਂ ਉਹ ਘਰ ਕਿਉਂ ਛੱਡਿਆ, ਉੱਥੋਂ ਕਿਉਂ ਸਮਾਨ ਚੱਕ ਲਿਆ, ਤੇ ਉਹ ਤੁਹਾਨੂੰ ਮੈਂ ਦੱਸਦੀ ਹਾਂ ਕਿਉਂਕਿ ਕਾਫੀ ਭੈਣਾਂ ਕਮੈਂਟ ਕਰਨ ਡੀਆਂ ਹਨ। ਹਾਏ, ਆਹ ਚੱਪਲ ਪਾ ਗਿਆ ਹੈ
ਕਿਹੜੀ?
ਜਿਹੜੀ ਪਾ ਰੱਖੀ ਕੁਲਿੰਦਰ ਬਿੱਡ।
ਬਿੱਡ ਨੇ ਬਿੱਡ ਲਾਏ ਨੇ ਜਿਹਦੇ ਭਾਜੀ ਮੈਨੂੰ ਗਏ ਨਾ, ਸਾਨੂੰ ਕਹਿੰਦੇ ਹਾਏ ਸੈਲੀਬ੍ਰਿਟੀ ਆਏ ਸਾਡੇ ਘਰੇ ਤੇ ਮੈਂ ਇੱਕ ਫੋਟੋ ਕਰਾ ਲਓ, ਸਟੇਟਸ ਪਾਉਣਾ।
ਫੋਟੋ ਕਰਾ ਲਓ ਕਹਿੰਦੇ।
ਮੈਂ ਕਿਹਾ ਲੈ ਮਰਨਿਓ, ਲੋਕਾਂ ਨੇ ਤੁਹਾਨੂੰ ਵੀ ਬੁਲਾਉਣਾ ਬੰਦ ਕਰ ਦੇਣਾ ਪਿੰਡ।
ਕਹਿੰਦੇ ਅਸੀਂ ਵੀ ਕਹਿਣ ਵਾਲੇ ਹੋਵਾਂਗੇ ਕਿ ਸਾਡੇ ਘਰੇ ਆਏ ਅੱਜ ਸੈਲੀਬ੍ਰਿਟੀ,
ਹਾਂ, ਸੈਲੀਬ੍ਰਿਟੀ ਆਏ। ਮੈਂ ਕਿਹਾ ਨਾ ਨਾ ਨਾ, ਭੁੱਲ ਕੇ ਵੀ ਸਾਡੇ ਨਾਲ ਫੋਟੋ ਨਾ ਪਾ ਦਿਓ। ਮੈਂ ਕਿਹਾ ਅਗਲੇ ਨੇ ਕਹਿਣਾ ਲੈ ਲੈ।
ਕੰਮ ਖਰਾਬ ਹੋ ਜਾਣਾ।
ਹੋਰ ਮੈਂ ਕਿਹਾ ਤੁਸੀਂ ਓਦਾਂ ਸਾਡੇ ਨਾਲ ਆਫ ਕੈਮਰਾ ਜਿੱਦਾਂ ਮਰਜ਼ੀ ਗੱਲ ਕਰ ਸਕਦੇ ਹੋ। ਮੈਂ ਕਿਹਾ ਸਾਹਮਣੇ ਨਹੀਂ ਤੁਸੀਂ, ਮੈਂ ਫੋਟੋ ਨਹੀਂ ਪਾਉਣੀ ਹੈਗੀ, ਠੀਕ ਹੈ ਨਾ।
ਹੁਣ ਮੈਂ ਉਧਰ ਮਾਰਵਾਂ, ਆ ਰਿਹਾ ਹੀ ਰਹਿ ਗਈ ਇੱਥੇ, ਬਾਕੀ ਸਾਰਾ ਕੁਝ ਲਾ ਲਿਆ।
ਇਹਦਾ ਹੀ ਮੈਂ ਭਾਵੇਂ ਰੂਲਰ ਬਣਾ।
ਦੱਸ ਹੋਰ ਵੇਖ ਤਾਂ ਸਹੀ, ਹਨੇਰਾ ਬਹੁਤ ਹੋ ਗਿਆ। ਤੇ ਅਸੀਂ ਗਏ ਹੋਏ ਸੀ ਭਾਜੀ ਵੰਡਣ, ਜਿਵੇਂ ਤੁਸੀਂ ਦੇਖੀ ਲੱਡੂਆਂ ਦੀ ਵੀਡੀਓ। ਤੇ ਇੱਧਰ ਦੇਖਦੇ ਹਾਂ ਆਪਾਂ ਕੀ ਕੁਛ ਹੋ ਗਿਆ, ਕਿਉਂਕਿ ਮੈਂ ਚਲੀ ਗਈ ਹਾਂ 4 ਕੁ ਵਜੇ ਤੇ ਆਪਾਂ ਹੁਣ ਆਏ ਹਾਂ 6 ਵਜੇ, 2 ਘੰਟੇ ਲੱਗ ਗਏ ਸਾਨੂੰ। ਤੇ ਇੱਧਰ ਕਿੰਨਾ ਕੁ ਕੰਮ ਕਰਤਾ ਸਾਡੇ ਮਿਸਤਰੀਆਂ ਨੇ, ਵੇਖਦੇ ਹਾਂ। ਲਓ ਜੀ, ਇੱਧਰ ਰੋੜੀ ਰੂੜੀ ਪਾਤੀ ਹੈ।
लोग को छोड़ दो पैसा 50,000, 20,000, 50,000
कहाँ तक पहुँचे हो भैया?
बिहार तक।
अच्छा, नीचे भी लगा दी टाइल, वेरी गुड। ए ओ वहाँ और कलर की लगाई है, यहाँ और कलर की, एक ही कलर है।
ना, एक कलर है।
इधर से डार्क लग रहा है, वहाँ से लाइट लग रहा है।
धूल है।
क्या है?
धूल है वाले।
अच्छा ठीक है, ठीक है। ਤਾਂ ਬਾਕੀ ਹੋ ਗਈ ਸਾਡੀ। ਲਓ ਜੀ, ਪੌੜੀ ਵੀ ਸਾਡੀ ਕੰਪਲੀਟ ਹੋ ਗਈ। ਲਓ ਜੀ, ਇੱਧਰ ਸਾਡੇ ਦਰਵਾਜ਼ੇ ਖਿੜਕੀਆਂ ਵੀ ਆ ਗਏ, ਤੁਸੀਂ ਦੇਖਿਆ ਸੀ ਦੂਜੇ ਵਲੌਗ 'ਚ। ਇਹ ਸਾਡੀਆਂ ਵਿੰਡੋਜ਼ ਆ ਗਈਆਂ ਨੇ, ਜਾਲੀਆਂ ਲੱਗ ਕੇ ਆ ਗਈਆਂ ਨੇ ਤੇ ਸ਼ੀਸ਼ੇ ਜਿਹੜੇ ਨੇ ਉਹ ਹਜੇ ਲੱਗਣੇ ਨੇ। ਉਹੀ ਕੰਮ ਕਰਤਾ ਆ, ਉਹਦੇ ਨਹੀਂ ਸੀ, ਉਹ ਸਿੰਗਲ ਪਵਾਉਣੀ ਸੀ, ਡਬਲ ਕਰਵਾਤੀਆਂ। ਉੱਥੇ ਐਗਜ਼ੌਸਟ ਫੈਨ ਲੱਗਣਾ ਸੀ, ਇਹ ਤਾਂ ਹੋ ਗਏ ਡਬਲ। ਲਓ ਜੀ, ਇੱਧਰ ਸਾਡੇ ਜਾਲੀ ਵਾਲੇ ਵੀ ਦਰਵਾਜ਼ੇ ਆ ਚੁੱਕੇ ਨੇ। ਇਹ ਸਾਡਾ ਪਿੱਛੇ ਵਾਲਾ ਡੋਰ, ਇਹ ਵੀ ਤੁਹਾਨੂੰ ਦਿਖਾ ਦਾਂਗੇ ਵੀਡੀਓ 'ਚ। ਇਸ ਟਾਈਮ ਬਲਰ ਮਾਰ ਜਾਂਦਾ ਕੈਮਰਾ, ਬਾਕੀ ਤੁਹਾਨੂੰ ਸਵੇਰੇ ਦਿਖਾ ਦਾਂਗੇ ਜਿੱਧਰ ਜਿੱਧਰ ਲੱਗੇ। ਤੇ ਇੱਧਰਲੇ ਘਰ 'ਚ ਵੀ ਬਸ ਅਜੇ ਚੱਲੀ ਜਾ ਰਿਹਾ ਕੰਮ, ਹੌਲੀ ਹੌਲੀ ਚੱਲੇਗਾ। ਬਾਕੀ ਦੇਖਦੇ ਹਾਂ ਹੁਣ ਕਿੰਨੇ ਕੁ ਦਿਨ ਲੱਗਦੇ ਨੇ। ਤੇ ਇੱਧਰ ਸਾਡਾ ਸਾਰੇ ਜੱਗ ਜੁਗ ਉੱਥੇ ਪਏ ਨੇ। ਅੱਜ ਅਸੀਂ ਚੱਲੀਆਂ ਗਈਆਂ ਭਾਜੀ ਵੰਡਣ ਤੇ ਸਾਰੇ ਕੰਮ ਜਿਹੜੇ ਨੇ ਵਿੱਚ ਹੀ ਰਹਿ ਗਏ ਨੇ। ਸਬਜ਼ੀ ਨੂੰ ਹੁਣ ਤੜਕਾ ਲਾਇਆ ਤੇ ਹੁਣ ਰੋਟੀ ਰੋਟੀ ਬਣਾਉਂਦੇ ਆ ਜਾ ਕੇ, ਭਾਂਡੇ ਭੁੰਡੇ ਇਕੱਠੇ ਕਰਦੇ ਹਾਂ। ਆਪਾਂ ਵੀਡੀਓ ਵੀ ਪਾਈ, ਉਹ ਇਹਦੀ ਵੀਡੀਓ ਪਾਈ ਸੀ ਨੀਤ ਦੀ। ਪਰਨੀਤ ਲੈਟ ਲਿਆ, ਇੱਕ ਬਲਬ ਲਿਆ, ਵਿਚਾਰਾ ਮੋਟ ਉਧਰ ਘੁਮਾ ਲੈਨੇ ਆ ਹਨਾ ਇਹਨੂੰ, ਪਰ ਰੋਟੀ ਬਣਾਣੀ ਉਹਨਾਂ ਨੇ।
ਇੱਧਰ ਲੱਗ ਰਹੀ।
ਆਪਾ ਰੋਦਾ ਫਟਾਫਟ।
ਇਮੋਸ਼ਨਲ ਹੋ ਗਿਆ ਮਾਮਾ ਨੂੰ ਮਿਲ ਕੇ ਪੁੱਤ ਇਮੋਸ਼ਨਲ ਹੋ ਗਿਆ, ਟਾਈਟਲ ਇਹੀ ਪਊਗਾ ਹੈ, ਮਾਂ ਨੂੰ ਮਿਲ ਕੇ ਪੁੱਤ ਇਮੋਸ਼ਨਲ ਹੋ ਗਿਆ।
15 ਸਾਲ ਬਾਅਦ।
ਮੈਂ ਕਹਿਣਾ ਚਾਹੁੰਦੀ ਹਾਂ ਕਿ ਕਾਫੀ ਭੈਣਾਂ ਦੇ ਕਮੈਂਟ ਆ ਰਹੇ ਸੀ ਮੇਰੀ ਵੀਡੀਓ ਤੇ ਕੱਲ ਵਾਲੀ ਤੇ ਕਿ ਤੁਸੀਂ ਉਹ ਘਰ ਕਿਉਂ ਛੱਡਤਾ, ਤੁਸੀਂ ਉਹ ਘਰ ਚੋਂ ਕਿਉਂ ਚਲੇ ਗਏ ਹੋ, ਹਨਾ, ਕਿਉਂ ਛੱਡਣਾ ਪੈ ਗਿਆ ਸਾਨੂੰ ਉਹ ਘਰ। ਤੇ ਮੈਨੂੰ ਲੱਗਦਾ ਉਹ ਕੁਛ ਕੁ ਭੈਣ ਭਰਾ ਨਾ ਸਾਡੇ ਨਵੇਂ ਜੁੜੇ ਨੇ ਜਿਨ੍ਹਾਂ ਨੂੰ ਸਾਡੀ ਪ੍ਰੋਪਰ ਜਿਹੜੀ ਜਰਨੀ ਉਹ ਨਹੀਂ ਪਤਾ, ਹਨਾ। ਤੇ ਉਹਨਾਂ ਦੇ ਜਾਣਕਾਰੀ ਲਈ ਮੈਂ ਪਹਿਲਾਂ ਤਾਂ ਇਹ ਦੱਸਣਾ ਚਾਹੂੰਗੀ ਕਿ ਪਹਿਲਾਂ ਤੁਸੀਂ ਚੈਨਲ ਸਬਸਕ੍ਰਾਈਬ ਕਰੋ। ਚੈਨਲ ਦੇ ਉੱਤੇ ਤੁਹਾਨੂੰ ਸਾਡੀ ਸਾਰੀਆਂ ਵੀਡੀਓ ਮਿਲਣਗੀਆਂ, ਅਸੀਂ ਕਿੱਥੇ ਰਹਿੰਦੇ ਸੀ, ਕਿਵੇਂ ਰਹਿੰਦੇ ਸੀ, ਕਿਉਂ ਰਹਿੰਦੇ ਸੀ। ਤੁਸੀਂ ਲੜ ਲਓ ਪਹਿਲਾਂ। ਤੇ ਉਹ ਮੈਨੂੰ ਕਾਫੀ ਕਮੈਂਟ ਆ ਰਹੇ ਤੇ WhatsApp ਤੇ ਮੈਸੇਜ ਆ ਰਹੇ ਕਿ ਤੁਸੀਂ ਉਹ ਘਰ ਕਿਉਂ ਛੱਡਤਾ। ਤੇ ਉਹ ਘਰ ਅਸੀਂ ਕਿਉਂ ਛੱਡਿਆ, ਇਸ ਕਰਕੇ ਛੱਡਿਆ ਕਿ ਅਸੀਂ ਉੱਥੇ ਰੈਂਟ ਤੇ ਰਹਿੰਦੇ ਸੀ ਤੇ ਰੈਂਟ ਤੇ ਰਹਿੰਦੇ ਸੀ। ਤੇ ਹੁਣ ਤੁਹਾਨੂੰ ਪਤਾ ਹੀ ਹੈ, ਮੈਨੂੰ ਲੱਗਦਾ ਜਿਹੜੇ ਨਵੇਂ ਜੁੜੇ ਨੇ ਉਹਨਾਂ ਨੂੰ ਦੱਸ ਦਈਏ ਕਿ ਅਸੀਂ ਨਵਾਂ ਘਰ ਬਣਾ ਲਿਆ ਤੇ ਅਸੀਂ ਇੱਥੇ ਸ਼ਿਫਟ ਹੋਣਾ, ਤੇ ਇਸ ਕਰਕੇ ਅਸੀਂ ਜੋ ਵੀ ਆਪਣਾ ਸਾਰਾ ਸਮਾਨ ਇੱਥੇ ਚੁੱਕ ਲਿਆਏ ਹਾਂ। ਸਾਰਾ ਕੁਝ ਦੇਖ ਹੀ ਰਹੇ ਹੋ ਤੁਸੀਂ ਵੀਡੀਓ ਦੇ ਵਿੱਚ। ਫਿਰ ਚੱਲ ਪਿਆ। ਆਹ ਕੀ ਯਾਰ, ਕਟਿੰਗ ਹੋਈ ਤਾਂ ਖਰਾਬ ਹੋ ਜਾਣੀ ਇਹ। ਆਹ ਕਿਵੇਂ ਵਿੱਚ ਛੱਡਤੀ ਇਹਨਾਂ ਨੇ?
ਕੀ ਪਤਾ।
ਪਾਪਾ ਨੂੰ ਕਹਾਂਗੇ ਸੈੱਟ ਕਰਾਓ। ਤੇ ਹਾਂਜੀ ਜੀ, ਸਾਡਾ ਘਰ ਛੱਡਣ ਦਾ ਕਾਰਨ ਇਹੀ ਸੀ ਕਿ ਸਾਡਾ ਨਵਾਂ ਘਰ ਬਣ ਗਿਆ ਤੇ ਅਸੀਂ ਉੱਥੇ ਸ਼ਿਫਟ ਹੋਣਾ। ਬਾਕੀ ਘਰ ਜਾ ਕੇ ਗੱਲ ਕਰਦੇ ਆ। ਬਹੁਤ ਆਵਾਜ਼ ਆ ਰਹੀ, ਬਹੁਤ ਮਸ਼ੀਨ ਨਾਲ ਟਾਇਲ ਕੱਟ ਰਹੇ ਨੇ। ਠਹਿਰ ਕੇ ਆ ਕੇ ਸਫਾਈ ਕਰਦੇ ਆ।
ਆ ਚੁੰਨੀ ਜੋ ਚੁੰਨੀ।
ਕਿਹੜਾ ਡਿਆ ਕੀ ਰਗੜ ਚਟਣੀ ਉਤਰੋਂ ਭਾਂਡੇ ਨਹੀਂ ਚੁੱਕ ਕੇ ਲਿਆਂਦੇ ਕਿਸੇ ਨੇ ਦੱਸ। ਆਟਾ ਗੁੰਨ ਲਿਆ?
ਕਿੱਥੇ ਆਟਾ ਗੁੰਨਣਾ ਏ? ਮੈਂ ਚਟਨੀ ਬਣਾ ਹੀ ਲਵਾਂ ਹੁਣ ਪਹਿਲਾਂ।
ਮੈਂ ਗੁੰਨਾਂ?
ਨਹੀਂ, ਮੈਂ ਗੁੰਨਨੀ ਆਟਾ।
ਚਲ ਮੈਂ ਗੁੰਨਨੀ ਆ। ਅਜੀ ਸਬਜ਼ੀ ਨੂੰ ਤੜਕਾ ਲਾ ਲਿਆ ਆਪਾਂ ਨੇ।
ਸਬਜ਼ੀ ਤਾਂ ਬਣ ਵੀ ਗਈ।
ਬਣ ਵੀ ਗਈ?
ਹੋਰ।
ਲੂਣ ਮਿਰਚ ਕੀਤਾ ਹੀ?
ਹਾਂ ਹਾਂ,
ਚਟਨੀ ਬਣਾ ਲਈ ਆ?
ਬਸ ਬਣ ਗਈ ਚਟਨੀ।
ਮੈਂ ਯਾਦ ਕਰਨ ਨਹੀਂ ਹਾਂ ਤਾਂ ਤੂੰ ਬਣਾ ਲਿਆ ਉਹਨਾਂ ਦਾ। Very good. ਮੈਂ ਸਬਜ਼ੀ ਦਾ ਥੋੜਾ ਲੂਣ ਚੈੱਕ ਕਰ ਲਾਂ। ਆਟੇ ਵਾਲਾ ਥੈਲਾ ਖੋਲੋ ਯਾਰ। ਇੱਕ ਚਾਹ ਬੰਦਾ ਬਹਿ ਕੇ ਸਕੂਨ ਨਾਲ ਪੀਵੇ ਤੇ ਇੱਕ ਰੋਟੀ ਸਕੂਨ ਨਾਲ ਖਾਵੇ, ਪਰ ਸਾਡੇ ਘਰ ਨਾ ਸਕੂਨ ਖਾਨ ਸਭ ਖਤਮ ਹੋਇਆ ਪਿਆ। ਬਹੁਤ ਧੂੰਆਂ ਬਾਹਰ, ਪਰਾਲੀਆਂ ਨੂੰ ਅੱਗ ਲੱਗਦੀ ਪਈ ਹੈ।
ਆਹ ਹੁਣ ਲੱਗੀਆਂ ਨੇ ਨਾ ਜੀਰੀਆਂ ਕਰਕੇ ਤੇ।
ਹਾਂ, ਜੀਰੀ ਕਰਕੇ ਪਰਾਲੀ ਨੂੰ ਅੱਗ ਲੱਗ ਰਹੀ, ਬਹੁਤ ਧੂੰਆਂ ਹੀ ਧੂੰਆਂ ਹੋਇਆ ਪਿਆ। ਅਸੀਂ ਗਏ ਹਾਂ ਭਾਜੀ ਉਹਨਾਂ ਨੂੰ ਸਕੂਟੀ ਤੇ, ਮੈਂ ਨਹੀਂ ਅੱਖਾਂ 'ਚੋਂ ਪਾਣੀ ਨਿਕਲੇ, ਸਕੂਟੀ ਨਾ ਚੱਲੇ।
ਜਿਹੜੇ ਵਿਚਾਰੇ ਜਾਂਦੇ ਡਿਊਟੀਆਂ ਵਾਲੇ, ਉਹਨਾਂ ਦਾ ਕੀ ਬਣਦਾ?
ਹੋਰ ਡਿਊਟੀਆਂ ਵਾਲਿਆਂ ਨੂੰ ਬਹੁਤ ਔਖਾ। ਤੇ ਅੱਗੇ ਰਾਣਾ ਭਾਜੀ ਕਹਿ ਰਹੇ ਹੋ ਵੀ ਚੱਲੇ ਹਨ, ਤੇ ਮੈਂ ਕਿਹਾ ਦਸ ਮੋਟਰਸਾਈਕਲ ਤੇ ਔਖਾ ਹੈ। ਧਨੀਆ ਤਾਂ ਨਹੀਂ ਹੈਗਾ ਕੋਈ?
ਹੂੰ।
ਅੰਦਰ ਤੱਕ ਧੂੰਆਂ ਚੜ ਰਿਹਾ, ਨਾਲੇ ਸਾਰੇ ਬੂਹੇ ਬਾਰੀਆਂ ਬੰਦ ਨੇ, ਫਿਰ ਵੀ ਚੜ ਰਿਹਾ ਧੂੰਆਂ। ਦਮੂ ਰੋਟੀ ਖਾ ਕੇ ਆਪਾਂ ਨੇ ਫਿਰ ਉੱਥੇ ਘੰਟਾ ਘੰਟਾ ਲਾਣਾ, ਉਹ ਦੱਬਣਾ ਬਜਰੀ, ਠੀਕ ਹੈ? ਬਜਰੀ ਦੱਬਣਾ, ਰੋੜੀ ਦੱਬਣੀ ਹੈ। ਠੀਕ ਠੀਕ ਬਣੀ ਸਬਜ਼ੀ ਕਰਾਰੀ।
ਨਹੀਂ, ਵਧੀਆ ਬਣੀ ਸਬਜ਼ੀ।
ਗਾਇਸ, ਇਹਨੂੰ ਕਹਿੰਦੇ ਹੋ ਰਹੀਆਂ ਇਹ ਮਿਹਨਤਾਂ, ਰਾਤ ਦਾ ਟਾਈਮ ਆ ਤਾਂ ਨੇ ਕਰੀਆਂ ਏ।
ਰਾਤਾਂ ਜਾਗ ਜਾਗ ਮਿਹਨਤਾਂ ਨੇ ਕਰਦੇ, ਰਾਜੀ ਖੁਸ਼ੀ ਰਹਿਣ ਪਿੱਛੋਂ ਘਰ ਦੇ,
ਹੁਣ ਪਿੱਛੋਂ ਘਰ ਦੇ, ਸਾਡੇ ਘਰ ਵਿੱਚੋਂ ਘਰ ਦੇ ਲਿਖ ਕਹਿ, ਵਿੱਚੋਂ ਘਰ ਦੇ ਰਹਿਣ, ਵਿੱਚੇ ਹੀ ਕਰਦੇ ਨੇ, ਵਿੱਚੇ ਕਰਦੇ।
ਰਾਜੀ ਖੁਸ਼ੀ ਰਹਿਣ ਵਿੱਚ ਘਰ ਦੇ।
ਦੇਖੋ ਜੀ, ਟਾਈਮ ਹੋ ਗਿਆ 12 ਵਜੇ ਦਾ ਤੇ ਇੱਧਰ ਆਪਾਂ ਰਾਤ ਨੂੰ ਗਗਨ ਨੂੰ ਅੱਜ ਅਸੀਂ ਅਕਾਊਂਟੈਂਟ ਬਣਾਇਆ ਪੂਰਾ ਤਗੜਾ, ਸਾਰਾ ਸੂਟਾਂ ਦਾ ਬਿੱਲ ਅੱਜ ਗਗਨ ਨੇ ਬਣਾ ਦੇਣਾ ਹੈ।
ਉਹ ਤਾਂ ਮਿਹਨਤਾਂ ਕਰ ਰਹੀਆਂ ਨੇ ਰਾਤਾਂ ਜਾਗ ਜਾਗ ਮਿਹਨਤਾਂ ਨੇ
ਥੋੜਾ don't disturb ਮੀ।
ਉਹ ਐਡਾ ਕਿਨੇ ਹਾਂ
ਕਰਦੇ, ਰਾਜੀ ਖੁਸ਼ੀ ਰਹਿਣ ਵਿੱਚੇ ਘਰ ਦੇ।
ਮਰ ਜੋ ਮੈਂ।
ਵਿੱਚੇ ਕਰਦੇ, ਪਿੱਛੋਂ ਨਹੀਂ ਗਗਨ, ਵਿੱਚੇ ਕਰਦੇ।
ਵਿੱਚ ਤਾਂ ਕਿਹੜਾ ਕੈਨੇਡਾ ਚ ਬੈਠੇ ਗਾਉਂਦੇ, ਇੱਥੇ ਗਾਉਂਦੇ, ਉਹਨੇ ਤਾਂ ਬਾਹਰ ਹਿਸਾਬ ਨਾਲ ਗਾਇਆ।
ਹਾਂ ਦੇਖੋ ਜੀ, ਜਿਹੜੇ ਕਹਿੰਦੇ ਨੇ ਨਾ ਕਿ ਤੁਸੀਂ ਭਾਈ ਆਹ ਕਰਦੇ ਹੋ, ਫਲਾਣਾ ਕਰਦੇ ਹੋ, ਲੈ ਮੈਂ ਟਾਈਮ ਦਿਖਾਦਾ ਉਹਨਾਂ ਨੂੰ। ਦੇਖੋ ਜੀ, ਉਹ ਟਾਈਮ ਹੀ ਉੱਡ ਗਿਆ, ਫੇਸ ਲੋਕ ਖੁੱਲ ਗਿਆ।
ਕੋਈ ਛੇਤੀ ਕਰ ਬਿੱਲ ਬਣਾਉਣੇ।
ਲਓ ਜੀ, ਉਤਰਾ ਬੇਲੀ ਫੋਨ ਹੀ ਟਾਈਮ ਹੀ ਨਹੀਂ ਦਿਖਣ ਡਿਆ। 11:37 ਹੋ ਗਏ ਜੀ। ਦੇਖ ਲਓ, ਟਾਈਮ ਸਾਹਮਣੇ ਆ ਤੁਹਾਡੇ, ਟਾਈਮ ਤੁਹਾਡੇ ਸਾਹਮਣੇ ਆ। ਤੇ ਸਾਡੇ ਹਜੇ ਇਸ ਟਾਈਮ ਤੱਕ ਕੰਮ ਚੱਲ ਰਹੇ ਨੇ, ਇੱਧਰ ਬੈਠੇ ਨੇ ਦੋਨੇ ਜਾਣੇ ਤੇ ਮੈਂ ਲੰਮੇ ਪੈ ਕੇ ਇਹਨਾਂ ਨੂੰ ਆਰਡਰ ਦੇ ਰਹੀ ਹਾਂ ਕਿਉਂਕਿ ਮੈਂ ਬਹੁਤ ਜ਼ਿਆਦਾ ਢਿੱਲੀ ਹੋ ਗਈ।
ਢਿੱਲੀ ਤੈਨੂੰ ਗੋਲੀ ਵੱਜੀ।
ਕੁਝ ਮੈਂ ਸਟੋਰੀ ਦੇਖੀ ਕਿ ਉਹ ਕਹਿੰਦੀ ਮੈਂ ਢਿੱਲੀ ਹੋ ਗਈ ਆ, ਮੇਰੇ ਸਵੇਰ ਦੀ ਮੂੰਹ ਹੀ ਚੜਿਆ, ਢਿੱਲੀ ਹੋ ਗਈ, ਢਿੱਲੀ ਹੋ ਗਈ। ਢਿੱਲੀ ਤਾਂ ਆਪਾਂ ਐਂ ਕਹਿੰਦੇ ਨੇ ਕੋਈ ਚੀਜ਼ ਖੁੱਲ ਜੇ ਹਨਾ, ਲੂਜ਼ ਹੋ ਜੇ, ਉਹਨੂੰ ਆਪਾਂ ਕਹਿੰਦੇ ਢਿੱਲੀ ਹੋ ਗਈ। ਇੱਥੇ ਲੋਕੀ ਕਹਿੰਦੇ ਬਿਮਾਰ ਹੋਏ ਨੂੰ ਢਿੱਲੀ ਹੋ ਗਈ। ਗਗਨ ਨੇ ਪੂਰਾ ਜ਼ੋਰ ਲਾ ਰੱਖਿਆ ਬਿੱਲ ਬਣਾਉਣ 'ਚ। ਕੋਈ ਨਾ, ਆਪਾਂ ਬਾਅਦ 'ਚ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੋਗ ਤੋਂ ਤੁਹਾਡਾ welcome ਹੈ ਜੀ। ਟਾਈਮ ਮਾਰਨਿੰਗ ਦਾ, ਬੱਚੇ ਸਾਡੇ ਰੈਡੀ ਹੋ ਚੁੱਕੇ ਨੇ। ਇੱਧਰ ਆਪਾਂ ਨੇ ਸਾਰਾ ਧੋਤਾ। ਇੱਧਰ ਸਾਡੇ ਖੜੇ ਨੇ ਦੋ ਚਿੰਗੜ ਪੱਟ, ਇਹਨਾਂ ਦਾ ਸਕੂਲ ਜਾਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ, ਬਸ ਇੱਕ ਮਜਬੂਰੀ ਹੈ ਜਿਹੜਾ ਇਹ ਇਹਨਾਂ ਨੂੰ ਸਕੂਲ ਜਾਣਾ ਪੈ ਰਿਹਾ। ਇਹਨਾਂ ਦੇ ਮੂੰਹ ਤੋਂ ਹੀ ਦੇਖ ਸਕਦੇ ਹੋ, ਦਮਨ ਦੇ ਮੂੰਹ ਤੋਂ ਲੱਗ ਰਿਹਾ ਤੁਹਾਨੂੰ ਕੀ ਇਹ ਸਕੂਲ ਜਾ ਰਹੀ ਤੇ ਪਰਨੀਤ ਤੋਂ ਇਹ ਬਹੁਤ ਗੁੱਸੇ ਨੇ ਵਿਚਾਰੇ। ਲਓ ਜੀ, ਬੱਬੀ ਵੀਰਾ ਆ ਗਿਆ, ਲੈ ਕਮਾਲ ਹੋ ਗਈ, ਬੱਬੀ ਆ ਗਿਆ ਪੇਂਟ ਕਰਨ ਵਾਲਾ ਵੀਰਾ ਇੰਨੀ ਜਲਦੀ। ਲਓ ਜੀ, 7:45 ਦਾ ਟਾਈਮ ਆ ਤੇ ਅੱਜ ਸਾਡੇ ਪੇਂਟ ਵਾਲਾ ਵੀਰਾ ਜਲਦੀ ਆ ਗਿਆ, ਉਹਨੂੰ ਐ ਹੁਣ ਮੈਂ ਜਲਦੀ ਨਿਬੇੜਦਾ ਕੰਮ। ਚਲੋ ਜੀ, ਬੱਬਲੂ ਹੋਰਾਂ ਨੇ ਰੋੜੀ ਪਾਤੀ ਰਾਤ ਦੀ, ਇੰਨੀ ਰੋੜੀ ਵੱਧ ਗਈ ਹਜੇ ਸਾਡੀ। ਇਹ ਹੁਣ ਭਾਜੀ ਹੋਰਾਂ ਨੂੰ ਪੁੱਛਣੇ ਆ, ਦੇਖੋ ਕਿੰਨੀ ਰੋੜੀ ਪਾਤੀ। ਬਾਕੀ ਪੌੜੀ ਦੀ ਟਾਇਲ ਕੰਪਲੀਟ ਸੀ, ਸਾਹਮਣੇ ਵੀ ਕੰਪਲੀਟ ਆ।
ਤੇ ਲਓ ਜੀ, ਇੱਧਰ ਆਪਾਂ ਨੇ ਆਹ ਜਿਹੜੀਆਂ ਵਿੰਡੋ ਨੇ ਸਾਰੀਆਂ ਸਾਫ਼ ਕਰਤੀਆਂ, ਸੀਮਟ ਸੂਮਟ ਲਾਤਾ, ਕਿਉਂਕਿ ਉਹ ਕਹਿੰਦੇ ਦਰਵਾਜ਼ਿਆਂ ਵਾਲੇ ਕਹਿੰਦੇ ਪਹਿਲਾਂ ਇਹਨਾਂ ਨੂੰ ਸਾਫ਼ ਕਰ ਦਿਓ, ਫਿਰ ਮੈਂ ਖਿੜਕੀਆਂ ਖੁੜਕੀਆਂ ਜਿਹੜੀਆਂ ਲਾਵਾਂਗਾ। ਤੇ ਅੱਜ ਮੈਂ ਤੇ ਅਵਤਾਰ ਸਵੇਰ ਦੇ ਇੱਧਰ ਲੱਗੇ ਹੋਏ ਆ, ਥੱਕ ਗਏ ਸੱਚੀ। ਮੇਰੇ ਹਾਲਾਤ ਦੇਖ ਸਕਦੇ ਹੋ ਤੁਸੀਂ, ਮੈਂ ਤੜਕੇ ਦੇ ਲੱਗੇ ਹੋਏ, ਚਾਹ ਪੀਤੀ ਇੱਧਰ, ਬਸ ਇੱਧਰ ਹੀ ਕੰਮ ਚੱਲ ਰਿਹਾ ਤੇ ਅਵਤਾਰ ਲੱਗੇ ਹੋਏ ਨੇ। ਮੈਂ ਹੁਣ 2 ਮਿੰਟ ਬੈਠੀ ਹਾਂ ਸਾਹ ਲੈਣ ਵਾਸਤੇ। ਤੇ ਇੱਧਰ ਨਾਲ ਹੀ ਪੁੱਟੀ ਦਾ ਵੀ ਚੱਲੀ ਜਾ ਰਿਹਾ, ਇੱਧਰ ਨਾਲ ਹੀ ਆਪਣਾ ਬੱਬਲੂ ਹੋਰੀ ਵਿਹੜੇ ਦਾ ਲੈਵਲ ਲੂਵਲ ਕਰ ਰਹੇ ਨੇ। ਅੱਜ ਕਹਿੰਦੇ ਕੱਚਾ ਕਰਾਂਗੇ, ਬਾਕੀ ਦੇਖਦੇ ਨੇ ਕੀ ਕਰਦੇ ਨੇ। ਹਵਾ, ਮੌਸਮ ਠੰਡਾ ਹੋ ਗਿਆ, ਹਵਾ ਬਹੁਤ ਚੱਲਦੀ, ਇੱਧਰੋਂ ਹਵਾ ਬਹੁਤ ਆਉਂਦੀ ਹੈ। ਹੁਣ ਤਾਂ ਕਾਹਲੀ ਪੈਣ ਲੱਗ ਪਈ ਬਹੁਤ, ਸੱਚੀ ਥੱਕ ਗਈ, ਸਾਰੇ ਕੰਮ ਆਪ ਕਰਨੇ ਪੈ ਰਹੇ ਨੇ। ਬਾਕੀ ਹੌਲੀ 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 ਇੱਕ ਵਾਰੀ ਵਿੱਚ ਬਹਿ ਜਾਂਗੇ, ਫਿਰ ਹੌਲੀ ਹੌਲੀ ਹੋਈ ਜਾਏਗਾ। ਤੇ ਕੱਲ੍ਹ ਨੂੰ ਸ਼ਾਇਦ ਦਰਵਾਜ਼ਿਆਂ ਵਾਲੇ ਆਉਣ, ਤੁਹਾਨੂੰ ਦਿਖਾਵਾਂਗੇ ਦਰਵਾਜ਼ੇ। ਕੱਲ੍ਹ ਤੁਸੀਂ ਵੀਡੀਓ 'ਚ ਦੇਖੇ ਕਿ ਆ ਗਏ ਸੀ। ਬਾਕੀ ਦਰਵਾਜ਼ਿਆਂ ਵਾਲਾ ਵੀਰਾ ਕਹਿੰਦਾ ਮੈਂ ਕੱਲ੍ਹ ਆ ਜਾਊਂਗਾ, ਦੇਖਦੇ ਹਾਂ ਕੀ ਕਰਦੇ ਨੇ। ਉੱਧਰ ਸਾਡੇ ਥੋੜ੍ਹਾ ਬਿਜਲੀ ਦਾ ਪੈਪ ਵਿੱਚੋਂ ਨਿਕਲ ਗਿਆ ਸੀ, ਉਹ ਸੈੱਟ ਕਰਦੇ ਪਏ ਨੇ। ਤਾਰ ਉੱਧਰ ਡਏ ਸਫਾਈਆਂ ਕਰਨ, ਇੱਧਰ ਸਾਡਾ ਬੱਬੀ ਵੀਰਾ। ਹਾਂਜੀ, ਹੋ ਗਏ ਕਰਤਾ ਕੁਛ ਕਿ ਵੈਸੇ ਹੀ ਬਸ ਟਾਈਮ ਪਾਸ ਹੀ ਕੀਤਾ ਅੱਜ?
ਸਾਰਾ ਨਿਬੇੜ ਤਾ ਯਾਰ।
ਸਾਰੇ ਲਿਬੜ ਗਏ ਤੁਸੀਂ ਤਾਂ ਯਾਰ, ਹੁਣ ਪਤਾ ਲੱਗ ਰਿਹਾ ਕੰਮ ਕੀਤਾ ਤੁਸੀਂ।
ਕੋਈ ਗੱਲ ਨਹੀਂ, ਨਹਾਉਣਾ ਹੀ ਆ ਹੁਣ। ਸਾਨੂੰ ਲੱਕੜ ਦਾ ਮਿਸਤਰੀ ਸਾਨੂੰ ਕੰਮ ਲੱਗ ਗਿਆ, ਕਹਿੰਦਾ ਸਾਰੇ ਕੱਢ ਕੇ ਰੱਖੇ।
ਹਾਂ, ਉਹਨਾਂ ਨੇ ਸਵੇਰੇ ਆਉਣਾ ਨਾ, ਤਾਂ ਕਰਕੇ ਕਹਿੰਦੇ ਸਾਰੀ ਸਫਾਈ ਸਫੂਈ ਕਰ ਦਿਓ। ਉਧਰ ਆ ਵੀ ਕਰਤੀ, ਉਹਦਾ ਤੇ ਸੱਚ ਕੋਈ ਮੈਂ ਉਹ ਨਹੀਂ, ਉਹ ਸ਼ੀਸ਼ੇ ਲੱਗਣੇ ਉਹਦੇ 'ਚ। ਇੱਧਰੋਂ ਵਾਸ਼ਰੂਮ ਹੋ ਗਏ। ਲਓ ਜੀ, ਸਾਰੇ ਆਪਣੇ ਲਿਫਾਫੇ ਲਫੂਫੇ ਲਾਉਂਦੇ। ਬਬਲੂ ਹੋਰੀ ਉਰੇ ਨਹਾਉਂਦੇ ਨੇ,
ਹਾਂ,
ਹਾਏ ਤੇ ਪਾਣੀ ਉੱਧਰ ਜਾ। ਲਓ ਜੀ, ਸਾਰਾ ਕੰਮ ਅੱਜ ਝੀਲਾ ਕਰੇਗਾ ਅਵਤਾਰ ਨੇ ਸਾਰਾ ਕੰਮ ਕਰਤਾ, ਨਿਬੇੜਤਾ ਸਾਰਾ ਕੰਮ ਐਨ ਪੂਰਾ ਕੰਪਲੀਟ ਹੈ।
ਉਧਰ ਉਧਰ ਮੌੜ ਮੰਡੀ ਗਿਆ ਹੋਇਆ।
ਅੱਛਾ, ਉਹ ਥੋੜ੍ਹੀਆਂ ਸਾਡੀਆਂ ਨਾ ਉਹ ਟਾਈਲਾਂ ਜਿਹੜੀਆਂ ਵਿਹੜੇ ਵਾਲੀਆਂ ਉਹ ਘੱਟ ਗਈਆਂ ਹਨ।
ਕੱਟੀਆਂ ਨਹੀਂ ਹੈਗੀਆਂ, ਪਹਿਲਾਂ ਮੰਗਾਈਆਂ ਨਹੀਂ, ਹੁਣ ਸਾਡੀ ਸਲਾਹ ਬਦਲ ਗਈ।
ਹਾਂ, ਘੱਟ ਹੀ ਗਈਆਂ ਫਿਰ, ਮਤਲਬ ਕਿ ਅਸੀਂ ਉਦੋਂ ਸੋਚਿਆ ਸੀ ਪਾਰਕ ਬਣਾਵਾਂਗੇ, ਫਿਰ ਪਾਰਕ ਕੈਂਸਲ ਕਰਕੇ ਤੇ ਹੁਣ ਅਸੀਂ ਸਾਰੇ ਮਤਲਬ ਵਿਹੜੇ 'ਚ ਜਿਹੜੀ ਨਾ ਟਾਈਲ ਹੀ ਲਵਾ ਰਹੇ ਹਾਂ। ਪਾਰਕ ਪੂਰਕ ਕੈਂਸਲ, ਕਿਉਂਕਿ ਪਾਰਕ ਆਪਣੇ ਨਾ ਆਹ ਤੁਸੀਂ ਦੇਖਿਆ ਹੀ ਹੈ ਕਿ ਪਿੱਛੇ ਜਗ੍ਹਾ ਹੈਗੀ ਆਪਣੀ ਪੈਲੀ, ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ, ਅਸੀਂ ਇੱਧਰ ਨਾ ਇਹ ਤਾਂ ਇੱਥੇ ਤਾਂ ਨੀਵਾਂ ਲੱਗ ਰਿਹਾ ਨਾ, ਇੱਥੇ ਸਟੈਪ ਪੌੜੀ ਤੇ ਬਣਾਵਾਂਗੇ। ਆਹ ਰੱਖ ਲਾਂਗੇ ਕੱਚੀ ਜਗ੍ਹਾ ਥੋੜ੍ਹੀ ਜਿਹੀ ਸਬਜ਼ੀ ਲਾਉਣ ਨੂੰ ਹਨਾ, ਤੇ ਥੋੜ੍ਹਾ ਜਿਹਾ ਇੱਧਰੋਂ ਕਰ ਲਾਂਗੇ ਸਵਾਰਾ ਜਿਹਾ ਤੇ ਫਿਰ ਸੈੱਟ ਹੋ ਜਾਊਗਾ ਹਨਾ।
ਬਾਕੀ ਤੁਹਾਨੂੰ ਸਾਰਿਆਂ ਨੂੰ ਦੱਸਿਆ ਹੀ ਸੀਗਾ ਵੀ ਇੱਥੇ ਆਪਾਂ ਪਲਸਤਰ ਨਹੀਂ ਕਰਵਾਇਆ।
ਹਾਂ,
ਇਹ ਜੋ ਕੁਝ ਵੀ ਹੋਇਆ ਸਾਰਾ ਸਿੱਧਾ ਪੁੱਟੀ ਹੋਈ ਹੈ ਇਹ।
ਪੁੱਟੀ ਹੋਈ ਹੈ ਸਿਰਫ, ਜਿਹੜੀ ਆਪਾਂ ਨੇ ਬਲੋਕ ਲਾਏ ਸੀ ਨਾ ਉਹਨਾਂ ਉੱਤੇ ਜਸਟ ਆਪਾਂ ਨੇ ਪੁੱਟੀ ਕੀਤੀ।
ਹਾਂ, ਪੁੱਟੀ ਹੋਈ ਹੈ ਇਹ।
ਹਜੇ ਇੱਥੇ ਦੋ ਕੋਟ ਰਹਿੰਦੇ ਨੇ ਫਿਰਨੇ, ਦੋ ਕੋਟ ਰਹਿੰਦੇ ਨੇ ਨਾ ਇੱਧਰ, ਇੱਕ ਕੋਟ ਫਿਰ ਪੇਂਟ ਹਨਾ, ਫਿਰ ਪ੍ਰਾਈਮਰ ਫਿਰ ਪੇਂਟ ਹਨਾ।
ਕੋਟ ਰਹਿੰਦਾ ਬਸ। ਹਾਂ, ਆਹ ਦੇਖ, ਸਾਰਾ ਬਿਨਾਂ ਉਹ ਤੋਂ ਹੋ ਰਿਹਾ, ਬਿਨਾਂ ਪਲਸਤਰ ਤੋਂ ਪੁੱਟੀ ਹੋ ਰਹੀ ਹੈ ਸਿਰਫ।
ਮੇਰਾ ਕੈਮਰਾ ਹੀ ਪਤਾ ਨਹੀਂ ਕਿਵੇਂ ਦਾ ਹੋ ਗਿਆ ਯਾਰ, ਖਰਾਬ ਹੀ ਹੋ ਗਿਆ ਕੈਮਰਾ, ਕਲੈਰਿਟੀ ਨਹੀਂ ਆਉਂਦੀ, ਕੈਮਰਾ ਬਦਲਣਾ ਪੈਣਾ। ਆ ਇੱਧਰੋਂ ਹਾਂ ਸਾਹਮਣੇ ਲੋ ਪੈਂਦੀ ਹੈ ਨਾ, ਆਹ ਦੇਖੋ ਸਾਰਾ ਇੱਧਰੋਂ ਸਾਰਾ ਆਪਾਂ ਪੁੱਟੀ ਕੀਤੀ, ਸਿਰਫ ਬਲੋਕ ਦੇ ਉੱਤੇ ਹੀ ਪੁੱਟੀ ਕਰਤੀ, ਕੰਪਲੀਟ ਕਰਤਾ ਕੰਮ।
ਇੱਧਰ ਤਾਂ
ਸਾਫ਼ ਹੋ ਗਿਆ। ਉਧਰ ਬਬਲੂ ਹੋਰੀ ਵੀ ਬਾਹਰ ਲੱਗ ਗਏ, ਕੰਮ ਸ਼ੁਰੂ ਹੋ ਕਰਤਾ। ਮੋਟਰ ਚਲਾਵਾਂ? ਮੋਟਰ ਪਾਣੀ ਘੱਟ ਆ ਰਿਹਾ ਨਾ। ਲਓ ਜੀ, ਇੱਧਰ ਹੁਣ ਲੈਵਲ ਲੂਵਲ ਕਰਨਗੇ, ਫਿਰ ਦੇਖਦੇ ਨੇ ਕੀ ਬਣਦਾ। ਚਲੋ ਆ ਜਾਓ ਕਿ ਜਾਣਾ ਅੱਜ, ਕਿ ਅੱਜ ਇਹੀ ਕੰਮ ਕਰੀਏ, ਰਹਿਣ ਦੀਏ, ਕੱਲ ਨੂੰ ਚੱਲੀਏ। ਹੈਂ?
ਸਾਰਾ ਦਿਨ ਤਾਂ ਇੱਥੇ ਲੱਗ ਗਿਆ।
ਹੋਰ ਸਾਰਾ ਦਿਨ ਇੱਥੇ ਹੀ ਲੱਗਣਾ ਅੱਜ। ਤੇ ਮੈਂ ਮਾੜੀ ਮੋਟੀ ਰੋਟੀ ਬਣਾਵਾਂ, ਭੁੱਖ ਲੱਗੀ ਪਈ ਮੈਨੂੰ ਜਾ ਕੇ ਤੁਹਾਡੇ ਲਈ। ਮੈਨੂੰ ਵੀ ਲੱਗੀ ਪਈ ਹੈ। ਸਾਰੇ ਲਾ ਦਿਓ ਚੰਗੀ ਤਰ੍ਹਾਂ, ਠੀਕ ਹੈ?
ਮੈਨੂੰ ਐ ਉਹਦਾ ਫੋਨ ਆ ਜਾਵੇ ਤੇ ਮੈਂ ਇਹ ਤਾਂ ਨਿਕਲ ਨਹੀਂ ਰਿਹਾ ਯਾਰ ਇਹ।
ਫੋਨ ਕੋਲੇ ਹੀ ਰੱਖੋ, ਨਿਕਲੂਗਾ ਨਿਕਲੂਗਾ। ਕੋਈ ਲੈ ਲਓ ਨਾ ਪੇਚਕਸ ਜਿਹਾ।
ਉਹ ਰੇਂਜ ਲਾਉਣ ਨਾਲ ਮਾਰੂਗਾ, ਉਹਨਾਂ ਦਾ ਟੈਂਟਾ ਸਾਰਾ ਸਾਫ਼ ਕਰ ਦੂਗਾ।
ਹਾਂ, ਉਹ ਤਾਂ ਕਰ ਹੀ ਰਿਹਾ ਵੀਰਾ ਤਾਂ।
ਆਹ ਰਹਿ ਗਿਆ ਸਾਰਾ।
ਆ ਵੀ ਕਟਾਣੀਆਂ ਸੀ। ਆ ਸੀ ਕਿਹਾ ਸੀ ਕਿ ਨਾ ਪਾਇਓ ਵਿੱਚ, ਉੱਪਰ ਐਗਜ਼ੌਸਟ ਫੈਨ ਲੱਗਣਾ, ਤੇ ਹੁਣ ਕਹਿੰਦੇ ਕਟਿੰਗ ਹੋ ਜਾਏਗੀ।
ਕਟਿੰਗ ਕਰਾ ਲੈਂਦੇ ਆ।
ਕਟਿੰਗ ਕਰਕੇ ਫਿਰ ਐਗਜ਼ੌਸਟ ਫੈਨ ਫਿੱਟ ਆ ਜਾਏਗਾ ਤੇ ਇੱਥੇ ਸ਼ੀਸ਼ਾ ਆ ਜਾਊਗਾ, ਇੱਧਰ ਸ਼ੀਸ਼ਾ ਜਾਲੀ ਆ ਜਾਏਗਾ। ਬਾਕੀ ਤੁਹਾਨੂੰ ਦੱਸੀ ਜਾਵਾਂਗੇ ਜਿਵੇਂ ਜਿਵੇਂ ਜੋ ਜੋ ਆਏਗਾ, ਠੀਕ ਹੈ ਜੀ। ਮੈਂ ਲਿਆਉਂਦੀ ਹਾਂ ਰੋਟੀ ਬਣਾ ਕੇ, ਤੁਸੀਂ ਲੱਗੋ ਇੱਧਰ। ਹਾਂ, ਇਹ ਲੈ ਲਓ ਥੋੜੀ।
ਉਹ ਜਿਹੜੀ ਜੰਮੀ ਪਈ ਹੈ ਮਿੱਟੀ, ਉਹ ਸੀਮੈਂਟ ਵਾਲੇ ਜਾਂਦਾ।
ਕੀ ਆਹੋ ਜਿਹੜਾ
ਇਹ ਦੂਜੇ ਦੇ ਵਿੱਚ ਲਾਈ ਹੁੰਦੀ ਨੀ।
ਹਾਂ ਹਾਂ, ਲੱਥਦੀ ਨਹੀਂ ਹੈਗੀ। ਮੈਂ ਵੀ ਉਧਰ ਮਸਾਂ ਲਾਈ ਏ ਨਾ, ਲੱਥੀ ਹੋਈ ਨਹੀਂ ਮੇਰੇ ਕੋਲ ਤਾਂ। ਸਾਫ ਹਨਾ ਐਨ ਆ ਤਾਰਾ ਕੀਤਾ ਬੱਬੀ ਨੇ ਸਾਫ, ਆਪਾਂ ਤਾਂ ਉਹੀ ਕਰਦੇ ਰਹਿ ਗਏ। ਕਿੰਨਾ ਸਾਫ ਹੋ ਗਿਆ। ਚਲੋ ਜੀ, ਹੁਣ ਮੈਂ ਉੱਧਰ ਜਾਵਾਂ, ਉੱਧਰਲੇ ਘਰ ਰੋਟੀ ਪਾਣੀ ਦਾ ਕੁਛ ਦੇਖਾਂ, ਕਿਉਂਕਿ ਤਾਂ ਅਸੀਂ ਸਵੇਰ ਦੇ ਆਏ ਹੋਏ ਆ, ਭੁੱਖ ਲੱਗੀ ਪਈ ਬਹੁਤ, ਕੰਮ ਲੱਗੇ ਹੋਏ ਆ। ਉੱਥੇ ਜਾ ਕੇ ਰੋਟੀ ਪਾਣੀ ਬਣਾਉਂਦੇ ਆ, ਫਿਰ ਤੁਹਾਨੂੰ ਇੱਥੋਂ ਨਵੇਂ ਵਲੌਗ ਨਾਲ ਮਿਲਦੇ ਆ, ਠੀਕ ਹੈ ਜੀ। ਤੇ ਬਾਹਰੋਂ ਹਜੇ ਸਾਡਾ ਕੰਮ ਰਹਿੰਦਾ ਤੇ ਇੱਧਰ।